ਸ਼੍ਰੀ ਪਰਸ਼ੂਰਾਮ ਜੈੰਤੀ ਦੇ ਸ਼ੁਭ ਮੌਕੇ ਤੇ ਪਟਿਆਲਾ ਦੀ ਗੁਰਬਖਸ਼ ਕੋਲੋਨੀ ਕਲੀ ਨੰਬਰ 4 ਦੇ ਵਿੱਚ ਪ੍ਰਾਚਨ ਸ਼੍ਰੀ ਮਹਾਦੇਵ ਮੰਦਿਰ ਦੀ ਚੈਰੀਟੇਬਲ ਟਰਸਟ ਕਮੇਟੀ ਦੇ ਮੈਂਬਰਾਂ ਵੱਲੋਂ ਸ਼੍ਰੀ ਪ੍ਰਾਚਨ ਮਹਾਦੇਵ ਮੰਦਿਰ ਦੇ ਗੋਮਤ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਇਸ ਮੌਕੇ ਵਿਸ਼ੇਸ਼ ਤੌਰ ਤੇ ਯਾਦਵਿੰਦਰ ਕੁਮਾਰ ਕਾਂਸਲ ਬੀਜੇਪੀ ਤੋਂ ਗੁਰਵਿੰਦਰ ਕਾਂਸਲ ਅਤੇ ਸੰਜੀਵ ਸ਼ਰਮਾ ਕਾਲੂ ਮੌਜੂਦ ਰਹੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਯਾਦਵਿੰਦਰ ਕੁਮਾਰ ਕਾਂਸਲ ਅਤੇ ਗੁਰਵਿੰਦਰ ਕਾਂਸਲ ਨੇ ਕੀ ਕਿਹਾ ਤੁਸੀਂ ਵੀ ਸੁਣੋ

ਚਾਹ ਦੋਮ ਹਾਂਜੀ ਅੱਜ ਦੇ ਪ੍ਰੋਗਰਾਮ ਵਿੱਚ ਮੈਂ ਹਾਂਜੀ ਅਰੀਆ ਡਿਵੈਲਪਮੈਂਟ ਵੈਲਫੇਅਰ ਐਸੋਸੀਏਸ਼ਨ ਦੇ ਵਿਹਾਤੇ ਮੰਦਰ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਦਿਵਸ ਦੇ ਸ਼ੁਭ ਕਾਮਨਾਵਾਂ ਦਿੰਦਾ ਹਾਂ ਔਰ ਇਹਨਾਂ ਦੀ ਸਥਾਪਨਾ ਦਿਵਸ ਤੇ ਇਹਨਾਂ ਸਾਰੇ ਪਰਿਵਾਰ ਨੂੰ ਜਿਹੜੇ ਪਰਿਵਾਰ ਵਾਲੇ ਕੰਮ ਹੈ ਕਿਉਂਕਿ ਸਾਰੇ ਮੰਦਰ ਦੇ ਜਿਹੜੇ ਮੈਂਬਰ ਸਾਹਿਬਾਨ ਹੈ ਇਕਜੁੱਟ ਹੋ ਕੇ ਪਰਿਵਾਰਕ ਕੰਮ ਕਰ ਰਹੇ ਹੈ ਮੈਂ ਇਹਨਾਂ ਨੂੰ ਆਪਣੇ ਵੱਲੋਂ ਸਾਰੇ ਏਰੀਆ ਦੇ ਵੱਲੋਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ ਕਿ ਇਹ ਪ੍ਰਮਾਤਮਾ ਇਹਨਾਂ ਦਾ ਕੰਮ ਸਿਰੇ ਚੜਾਵੇ ਜੈ ਸ਼ੀ ਰਾਮ ਜੈ ਸ਼ਕਤੀ ਕਿ ਅਸੀਂ ਇਹ ਮੰਦਰ ਦਾ ਜਿਹੜਾ ਗੁੰਬਦ ਹੈ ਤੇ ਉਸਾਰੀ ਦਾ ਜਿਹੜਾ ਕੰਮ ਉਹਨੂੰ ਸੰਪੂਰਨ ਕਰਨਾ ਹੈ ਅਸੀਂ ਸਾਰਿਆਂ ਦਾ ਆਏ ਹਾਂ ਦਾ ਧੰਨਵਾਦ ਕਰਦੇ ਹਾਂ ਸੁਵਿਤੀ ਦੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ ਸਾਡੇ ਚੈਰੀਟੇਬਲ ਟਰਸਟ ਦੇ ਜਿੰਨੇ ਵੀ ਮੈਂਬਰ ਹੈ ਉਹ ਹੁਮ ਹੁਮਾ ਕੇ ਆਏ ਨੇ ਅਸੀਂ ਉਹਨਾਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੇ ਜਿਹੜੇ ਉਹ ਬੰਦੇ ਆਏ ਐ ਪੈਣਾ ਭਰਾ ਉਹ ਲੰਗਰ ਨੂੰ ਖਾ ਪੀ ਕੇ ਜਾਣ ਤੇ ਉਹਨਾਂ ਅਸ਼ੀਰਵਾਦ ਦੇਣ ਬੱਚਿਆਂ ਨੂੰ ਕਿ ਇਹ ਕੰਮ ਜਲਦੀ ਸੰਪੂਰਨ ਹੋਵੇ 22 ਸਤੰਬਰ ਨੂੰ ਅਸੀਂ ਅਗਰਵਾਲ ਜਨਮ ਦਿਤੀ ਤੇ ਪੂਰੇ ਮਤਰਕੀ ਅਖੰਡ ਆਗਰਸੈਨ ਜੈਨਤੀ ਦੇ ਉੱਪਰ ਉਹਨੂੰ ਮਨਾ ਰਹੇ ਆ ਅੱਖਾਂ ਦਾ ਮੁਫਤ ਕੈਂਪ ਦੇ ਅੱਖਾਂ ਦੇ ਜਿਹਨਾਂ ਦਾ ਕੋਈ ਆਪਰੇਸ਼ਨ ਹੋਣਾ ਲੱਗੂਗਾ ਉਹ ਵੀ ਅਸੀਂ ਡੈਡੀਕੇਟਡ ਬਰੇਦਰ ਗਰੁੱਪ ਦੇ ਨਾਲ ਰਲ ਕੇ ਸਹਿਯੋਗ ਨਾਲ ਉਹਨਾਂ ਦੇ ਅੱਖਾਂ ਦੀ ਆਪਰੇਸ਼ਨ ਪੂਰਾ ਕਰਾਂਗੇ ਇਹ ਸਾਡਾ ਜ ਬਹੁਤ ਸੁਆਗ ਹੈ ਔਰ ਗਰਵ ਦਾ ਦਿਨ ਹੈ ਕਿ ਜਿਹੜਾ ਗੁੰਬਦ ਦਾ ਕੰਮ ਸ਼ੁਰੂ ਹੋਇਆ ਤੇ ਨਕਾਸੀ ਦਾ ਕੰਮ ਸ਼ੁਰੂ ਹੋਇਆ ਮੇਰੇ ਦਮਾਰਾ ਫਿਰਿਕਵਰ ਤੇ ਦਲੂ ਸ਼੍ਰੀ ਮਹਾਦੇਵ ਚੈਰੀਟੇਬਲ ਟਰਸਟ ਦੇ ਮੈਂਬਰਾਂ ਦਾ ਤੇ ਸਾਡੇ ਬੱਚੇ ਸੁਮਿਤੀ ਦੇ ਜਿਨ੍ਹਾਂ ਨੇ ਇੰਨਾ ਸਾਥ ਦਿਖਾਇਆ ਹੈ ਸਭ ਦਾ ਧੰਨਵਾਦ ਕਰਦਾ ਹਾਂ ਹਰ ਹਰ ਮਹਾਦੇਵ ਬਲ ਸੰਕਰ ਗੋਲੇਨਾਤੀ ਜੈ ਜੈਕਾਰ ਇਹ ਸਾਰੇ ਪੜ੍ਹਤਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਰਸੂ ਰਾਮ ਜੀ ਇੱਕੋ ਸ਼ਖਸੀਅਤ ਨੇ ਜਿਹੜੇ ਆਪਣੇ ਤੇਜਾ ਯੁੱਗ ਵਿੱਚ ਪੈਦਾ ਹੋਏ ਨੇ ਆਪਾਂ ਤੇਜਾ ਯੁੱਗ ਨੂੰ ਰਮਾਇਣ ਦੇ ਕਾਲ ਦੇ ਨਾਮ ਨਾਲ ਵੀ ਜਾਣਦੇ ਹਾਂ ਤੇ ਅੱਜ ਸ਼੍ਰੀ ਚੱਕਰ ਇਸਿਸ਼ ਸ਼੍ਰੀ ਸ਼ਿਵ ਸ਼ੰਕਰ ਮੰਦਿਰ ਜਿਹੜਾ ਆਪਣਾ ਮਹਾਦੇਵ ਮੰਦਿਰ ਆ ਉਹਦੀ ਗੁੰਬਦ ਦਾ ਬਹੁਤ ਟਾਈਮ ਤੋਂ ਜਿਹੜਾ ਕੰਮ ਪੈਂਡਿੰਗ ਸੀ ਤੇ ਮੰਦਿਰ ਦੀ ਨਕਾਸ਼ੀ ਦਾ ਕੰਮ ਜਿਹੜਾ ਪੈਂਡਾ ਤੇ ਬਹੁਤ ਲੰਬੇ ਸਮੇਂ ਤੋਂ ਅੱਜ ਸ਼੍ਰੀ ਪਰਸ਼uram ਜਨਮ ਦਿਵਸ ਦੇ ਦਿਹਾੜੇ ਜਿਹੜੇ ਸ਼ਿਵ ਜੀ ਦੇ ਸਭ ਤੋਂ ਸੱਚੇ ਦੇ ਸਭ ਤੋਂ ਉੱਤਮ ਭਗਤ ਸੀਗੇ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਸ਼੍ਰੀ ਮਹਾਦੇਵ ਮੰਦਿਰ ਸੋਸਾਇਟੀਬਲ ਕਲਸਟਰ ਤੇ ਸਮਿਤੀ ਦੋਨਾਂ ਨੇ ਰਲ ਕੇ ਬਹੁਤ ਵੱਡਿਆ ਪ੍ਰੋਗਰਾਮ ਕੀਤਾ ਤੇ ਜਿਹੜਾ ਗੁੰਬਦ ਨੂੰ ਤੇ ਜਿਹੜਾ ਸ਼ੁਰੂ ਕਰਨਾ ਪ੍ਰੋਗਰਾਮ ਹੈ ਉਹ ਰੱਖਿਆ ਤੇ ਨਿਕਾਸੀ ਦਾ ਪ੍ਰੋਗਰਾਮ ਰੱਖਿਆ ਹੈ ਤਾਂ ਮੈਂ ਸ਼ਿਵ ਸ਼ੰਕਰ ਅੱਗੇ ਆਸ ਕਰਦਾ ਤੇ ਪਰਸੇ ਰਾਮ ਦੀ ਅੱਗੇ ਆਸ ਕਰਦਾ ਕਿ ਸਾਰਿਆਂ ਦੇ ਉੱਪਰ ਆਪਣਾ ਆਸ਼ੀਰਵਾਦ ਬਣਾ ਨੇ ਕਿ ਜਿਨ੍ਹਾਂ ਨੇ ਅੱਜ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਜਿਹੜਾ ਨਿਕਾਸੀ ਤੇ ਗੁੰਮਦ ਦਾ ਕੰਮ ਸ਼ੁਰੂ ਕੀਤਾ ਹੈ ਤੇ ਉਹਨਾਂ ਉੱਪਰ ਆਪਣਾ ਆਸ਼ੀਰਵਾਦ ਰੱਖਣ ਕਿ ਇਹ ਕੰਮ ਉਹਨਾਂ ਦੇ ਆਸ਼ੀਰਵਾਦ ਨਾਲ ਸੰਪੂਰਨ ਹੋ ਸਕੇ ਹਰ ਹਰ ਮਹਾਦੇਵ ਕਹਿ ਭਾਵੇਂ ਆਏ ਨਹੀਂ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ